ਲਓ ਜੀ, ਹੁਣ ਰੇਲਵੇ ਲਾਈਨਾਂ ਪਾਰ ਵਾਰਡ ਨੰਬਰ ਚਾਰ ਦੇ ਕਾਂਗਰਸੀ ਕੌਂਸਲਰ ਅਮਰੀਸ਼ ਕਾਲੀਆ ਨੇ ਦਿੱਤੀ ਚੇਤਾਵਨੀ, ਕਿਹਾ ਪੁਲ ਤੇ ਲਾਵਾਂਗੇ ਧਰਨਾ। ਕੀਤੀ ਪ੍ਰੈਸ ਕਾਨਫਰੰਸ, ਗਲੀਆਂ ਸੜਕਾਂ ਨਾ ਬਣਨ ਦੇ ਲਾਏ ਦੋਸ਼।
ਸਾਰਾ ਦਿਨ ਝੂਠ ਬੋਲਦੇ ਨੇ, ਕਦੇ ਕਹਿੰਦੇ ਨੇ ਅਸੀਂ ਤਾਂ ਹੁਣ ਧੱਕੇ ਨਾਲ ਇਲੈਕਸ਼ਨ ਲੜਨੀ ਆ, ਅਸੀਂ ਤਾਂ ਕੋਈ ਬਦਮਾਸ਼ੀ ਕਰਨੀ ਹੈ ਜੀ, ਅਸੀਂ ਤਾਂ ਹਰੇਕ ਪਾਸੋਂ ਤਿਆਰ ਹਾਂ, ਜਿਵੇਂ ਮਰਜ਼ੀ ਇਲੈਕਸ਼ਨ ਲੜੋ, ਬਦਮਾਸ਼ੀ ਨਾਲ ਲੜਨੀ ਆ ਬਦਮਾਸ਼ੀ ਨਾਲ ਲੜਿਓ, ਧੱਕੇ ਨਾਲ ਲੜਨੀ ਆ ਧੱਕੇ ਨਾਲ ਲੜਿਓ, ਅਸੀਂ ਹਰੇਕ ਸੰਘਰਸ਼ ਲੜਨਾ ਪੈਣਾ ਆਪਾਂ ਨੂੰ। ਆਪਣੇ ਕੱਪੜੇ ਲੀੜੇ ਤਿਆਰ ਰੱਖੋ, ਕਈ ਦਿਨਾਂ ਲਈ ਆਪਾਂ ਨੂੰ ਲਲਹੇੜੀ ਰੋਡ ਪੁਲ ਤੇ ਧਰਨੇ ਤੇ ਬੈਠਣਾ ਪੈਣਾ, ਖਾਸ ਕਰ ਚਾਰ ਨੰਬਰ ਵਾਰਡ ਤੇ ਪੰਜ ਨੰਬਰ ਵਾਰਡ ਦੇ ਲੋਕਾਂ ਨੂੰ। ਆਪਾਂ ਹੁਣ ਇਹ ਸੰਘਰਸ਼ ਵੱਡਾ ਵਿੱਢਣਾ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਲਓ ਜੀ, ਹੁਣ ਰੇਲਵੇ ਲਾਈਨਾਂ ਪਾਰ ਵਾਰਡ ਨੰਬਰ ਚਾਰ ਦੇ ਕਾਂਗਰਸੀ ਕੌਂਸਲਰ ਅਮਰੀਸ਼ ਕਾਲੀਆ ਨੇ ਦਿੱਤੀ ਚੇਤਾਵਨੀ, ਕਿਹਾ ਪੁਲ ਤੇ ਲਾਵਾਂਗੇ ਧਰਨਾ। ਕੀਤੀ ਪ੍ਰੈਸ ਕਾਨਫਰੰਸ, ਗਲੀਆਂ ਸੜਕਾਂ ਨਾ ਬਣਨ ਦੇ ਲਾਏ ਦੋਸ਼। ਜਦੋਂ ਕਿ ਨਗਰ ਕੌਂਸਲ ਤੇ ਤਾਂ ਕਾਂਗਰਸ ਦਾ ਕਬਜ਼ਾ, ਫਿਰ ਵੀ ਅੜਚਨ, ਫਿਰ ਕੀ ਅੜਚਨ? ਆਪ ਹੀ ਸੁਣ ਲਓ ਕਿ ਇਹ ਰਾਜਨੀਤੀ ਹੈ ਜਾਂ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਉਰੇ ਪਹੁੰਚੇ ਹੋ। ਮੈਂ ਤਾਂ ਸਾਰੇ ਆਪਣੇ ਵਾਰਡ ਦੇ ਮੂਹਰੇ ਇਹੀ ਇੱਕ ਦਿਖਾਉਣਾ ਚਾਹੁੰਦਾ ਵੀ ਜਿਹੜੀ ਇਹ ਝੂਠੀ ਸਰਕਾਰ ਭੰਡ ਸਰਕਾਰ ਲੋਕਾਂ ਨੂੰ ਗੁੰਮਰਾਹ ਕਰਨ ਲੱਗੀ ਹੋਈ ਹੈ, ਵੀ ਲੋਕਾਂ ਨੂੰ ਝੂਠ ਬੋਲ ਕੇ ਵੀ ਅਸੀਂ ਆਹ ਗੋਦਾਮ ਰੋਡ ਦਾ ਟੈਂਡਰ ਲਵਾਤਾ ਸੀਗਾ ਜੀ, ਅਸੀਂ ਮਸਜਿਦ ਵਾਲੀ ਗਲੀ ਦਾ ਟੈਂਡਰ ਲਵਾਤਾ ਸੀਗਾ ਜੀ, ਵੀ ਇਹਨਾਂ ਨੇ ਟੈਂਡਰਾਂ ਤੇ ਸਟੇਅ ਲੈ ਲਈ ਜੀ, ਇਹਨਾਂ ਦਾ ਪ੍ਰਧਾਨ ਸਟੇਅ ਲਿਆਇਆ ਜੀ। ਪਹਿਲਾਂ ਤਾਂ ਜਿਹੜੀ ਟੈਂਡਰ ਲੱਗੇ ਸੀ ਸੱਤੂ ਜੀ, ਆਹ ਲਿਸਟ ਹੈ ਮੇਰੇ ਕੋਲ, ਤੁਸੀਂ ਆਹ ਵੀ ਦਿਖਾ ਸਕਦੇ ਹੋ। ਇਹ 'ਚ ਸਿਰਫ ਅੱਠ ਟੈਂਡਰ ਲੱਗੇ ਸੀਗੇ, ਜਿਹਦੇ 'ਚ ਦੋ ਟੈਂਡਰ ਪ੍ਰੋਫੈਸਰ ਕਲੋਨੀ ਦੇ ਸੀਗੇ ਅਤੇ ਬਾਕੀ ਟੈਂਡਰ ਕੁਛ ਅਨਅਪਰੂਵਡ ਏਰੀਏ ਦੇ ਸੀਗੇ, ਜਿੱਥੇ ਸ਼ਾਇਦ ਮੇਰਾ ਖਿਆਲ ਅੱਪੂ ਘਰ 'ਚ ਇੱਕ ਵੀ ਰਿਹਾਇਸ਼ ਨਹੀਂ ਗੀ ਜਿੱਥੇ ਇਹਨਾਂ ਨੇ ਟੈਂਡਰ ਲਾਏ ਸੀ। ਹੋਰ ਦੋ ਤਿੰਨ ਗਲੀਆਂ ਇਹੋ ਜਿਹੀਆਂ ਨੇ ਜਿੱਥੇ ਇਹਨਾਂ ਦੇ ਕੋਈ ਪਰਸਨਲ ਇੰਟਰਸਟ ਸੀਗੇ, ਉਹ ਜਗ੍ਹਾ ਦੇ ਟੈਂਡਰ ਲਾਏ ਨੇ। ਇੱਥੇ ਆਜ਼ਾਦ ਨਗਰ ਪੰਜ ਨੰਬਰ ਵਾਰਡ, ਚਾਰ ਨੰਬਰ ਵਾਰਡ, ਇਹਨਾਂ ਨੂੰ ਕੋਈ ਕੱਚੀਆਂ ਗਲੀਆਂ ਨਹੀਂ ਦਿਖੀਆਂ ਹੈਗੀਆਂ, ਸਿਰਫ ਪੱਕੀਆਂ ਗਲੀਆਂ ਦੇ ਹੀ ਜਿਹੜੇ ਇਹਨਾਂ ਨੇ ਆਪਣੇ ਉੱਥੇ ਦਿਖਾ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਇੱਕ ਆ ਉਰੇ ਸਾਡੇ ਪੁਰਾਣੇ ਲੀਡਰ ਨੇ, ਕਿਸੇ ਨੂੰ ਕਹਿੰਦੇ ਨੇ ਅਸੀਂ ਬਾਨਵੇਂ ਦੇ ਰਾਜ ਕਰਦੇ ਸੀਗੇ ਜੀ, ਅਸੀਂ ਬਾਨਵੇਂ ਦੇ ਉਰੇ ਉਹ ਸੀਗੇ ਜੀ, ਉਹ ਲਾਈਨਾਂ ਪਰ ਨੁਮਾਇੰਦਗੀ ਕਰਦੇ ਸੀਗੇ, ਪਰ ਉਹਨਾਂ ਨੇ ਸਾਰੀ ਜ਼ਿੰਦਗੀ ਲੋਕਾਂ ਨੂੰ ਝੂਠੇ ਬੋਲਿਆ, ਲੋਕਾਂ ਨੂੰ ਆਪਸ 'ਚ ਲੜਾਇਆ, ਹੋਰ ਉਹਨਾਂ ਨੇ ਜ਼ਿੰਦਗੀ 'ਚ ਕੋਈ ਕੰਮ ਨਹੀਂ ਕੀਤਾ। ਕਦੇ ਦੋ ਲੜਾਈਆਂ ਕਰਾਤੀਆਂ ਕਿਸੇ ਦੀਆਂ, ਇੱਕ ਦੋਨਾਂ ਨੂੰ ਕਹਿਤਾ ਤੂੰ ਵੀ ਥਾਣੇ ਚੱਲ, ਤੂੰ ਵੀ ਥਾਣੇ ਚੱਲ, ਫਿਰ ਆਪਣਾ ਫੈਸਲਾ ਕਰਾਤਾ। ਇਹੀ ਕੰਮ ਉਹ ਹੁਣ ਕਰ ਰਹੇ ਨੇ। ਹੁਣ ਉਰੇ ਪਰਸੋਂ ਚੌਥੇ ਚੌਂਕ 'ਚ ਜਿਹੜੇ ਮੇਰੇ ਬੰਦੇ ਬੈਠਦੇ ਨੇ, ਆ ਬਜ਼ੁਰਗ ਬੈਠੇ ਨੇ ਸਾਰੇ, ਇਹਨਾਂ ਨੂੰ ਇੱਕ ਇਹਨਾਂ ਦੀ ਪਾਰਟੀ ਦਾ ਹੀ ਨੁਮਾਇੰਦਾ ਜਿਹੜਾ ਉਹ ਗੁੰਮਰਾਹ ਕਰਕੇ ਗਿਆ, ਕਹਿੰਦਾ ਮੈਂ ਤਾਂ ਮਸਜਿਦ ਵਾਲੀ ਗਲੀ ਦਾ ਵੀ ਟੈਂਡਰ ਲਵਾਤਾ ਸੀ, ਮੈਂ ਤਾਂ ਗਦਾਮ ਰੋਡ ਦਾ ਵੀ ਟੈਂਡਰ ਲਵਾਤਾ ਸੀ, ਕਹਿੰਦਾ ਇਹਨਾਂ ਨੇ ਕਹਿੰਦਾ ਉਹ 'ਤੇ ਸਟੇਅ ਲੈ ਲਈ। ਮੈਂ ਤਾਂ ਇਹੀ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਕੋਈ ਸਟੇਅ ਨਹੀਂ ਲਿੱਤੀ ਜੀ ਗਦਾਮ ਰੋਡ ਦਾ, ਇਹਨਾਂ ਨੇ ਕੋਈ ਕੰਮ ਨਹੀਂ ਲਾਇਆ, ਉਸ ਕੰਮ ਦਾ ਮੈਂ ਵੀ ਵਿਰੋਧ ਕੀਤਾ ਕੀਤਾ ਨਾ ਇਹਨਾਂ ਨੇ ਮਸਜਿਦ ਵਾਲੀ ਗਲੀ ਦਾ ਕੋਈ ਕੰਮ ਲਾਇਆ। ਇਹ ਲੋਕਾਂ ਨੂੰ ਸਾਰਾ ਦਿਨ ਝੂਠ ਬੋਲਦੇ ਨੇ, ਕਦੇ ਕਹਿੰਦੇ ਨੇ ਅਸੀਂ ਤਾਂ ਹੁਣ ਧੱਕੇ ਨਾਲ ਇਲੈਕਸ਼ਨ ਲੜਨੀ ਆ, ਅਸੀਂ ਤਾਂ ਕੋਈ ਬਦਮਾਸ਼ੀ ਕਰਨੀ ਹੈ ਜੀ। ਅਸੀਂ ਤਾਂ ਹਰੇਕ ਪਾਸੋਂ ਤਿਆਰ ਹੈ, ਜਿਵੇਂ ਮਰਜ਼ੀ ਇਲੈਕਸ਼ਨ ਲੜੋ, ਬਦਮਾਸ਼ੀ ਨਾਲ ਲੜਨੀ ਆ ਬਦਮਾਸ਼ੀ ਨਾਲ ਲੜਿਓ, ਧੱਕੇ ਨਾਲ ਲੜਨੀ ਆ ਧੱਕੇ ਨਾਲ ਲੜਿਓ, ਅਸੀਂ ਹਰੇਕ ਤਰ੍ਹਾਂ ਨਾਲ ਲੜਾਂਗੇ, ਜਿਵੇਂ ਤੁਹਾਡਾ ਦਿਲ ਕਰਦਾ ਉਵੇਂ ਲੜ ਲਿਓ। ਪਰ ਮੇਰਾ ਇੱਕ ਬੇਨਤੀ ਹੈ ਮੰਤਰੀ ਸਾਹਿਬ ਮੂਹਰੇ, ਮੰਤਰੀ ਸਾਹਿਬ ਵੋਟਾਂ ਤੁਸੀਂ ਲੈਣੀਆਂ ਨੇ ਉਰੇ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਨਾ ਅੱਗੇ ਕਿਸੇ ਨੇ ਪੁੱਛਿਆ। ਤੁਸੀਂ ਇੱਕ ਵਾਅਦਾ ਕਰਕੇ ਗਏ ਸੀ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਉਰੇ ਵੀ ਅਸੀਂ ਤੁਸੀਂ ਲਾਈਨਾਂ ਪਾਰ ਦੇ ਏਰੀਏ ਦੀ ਹੁਣ ਫੋਟੋ ਖਿੱਚ ਲਓ ਤੇ ਸਾਢੇ ਤਿੰਨ ਸਾਲ ਬਾਅਦ ਖਿੱਚ ਸਾਲ ਬਾਅਦ ਹੀ ਖਿੱਚ ਲਿਓ, ਸਾਢੇ ਤਿੰਨ ਸਾਲ ਤਾਂ ਬਹੁਤ ਦੂਰ ਨੇ, ਵੀ ਮੈਂ ਇਹਦੀ ਨੁਹਾਰ ਬਦਲ ਦੂੰਗਾ। ਹੁਣ ਆਹ ਸੱਤੂ ਜੀ ਦੇ ਮਾਧਿਅਮ ਰਾਹੀਂ ਤੁਹਾਨੂੰ ਫੋਟੋ ਆ ਰਹੀਆਂ ਨੇ, ਕਿਰਪਾ ਕਰਕੇ ਮੈਂ ਤਾਂ ਇਹੀ ਬੇਨਤੀ ਕਰਦਾ ਵੀ ਇਹਦੀ ਨੁਹਾਰ ਬਦਲੋ, ਜਿੱਥੇ ਤੁਸੀਂ ਸਾਢੇ ਤਿੰਨ ਸਾਲ ਹੋ ਗਏ ਕਿਸੇ ਦੇ ਦੁੱਖ ਸੁੱਖ 'ਚ ਵੀ ਆ ਕੇ ਨਹੀਂ ਖੜੇ। ਰਹੀ ਗੱਲ ਤੁਹਾਡੇ ਬੰਦੇ ਹੀ, ਪਤਾ ਨਹੀਂ ਤੁਹਾਡੀ ਲੀਡਰਸ਼ਿਪ ਕਿਹੋ ਜਿਹੀ, ਉਹ ਆਪੇ ਕਹੀ ਜਾਂਦੀ ਹੈ ਲੋਕਾਂ ਨੂੰ ਵੀ ਅਸੀਂ ਜੀ ਆਪਣੀ ਦਾੜੀ ਐ ਮਨਾ ਦਾਂਗੇ। ਹੁਣ ਮੈਂ ਵਰਡਿੰਗ ਨਹੀਂ ਯੂਜ਼ ਕਰਨਾ ਚਾਹੁੰਦਾ, ਜੇ ਉਰੇ ਇੱਕ ਵੀ ਕੰਮ ਹੋ ਜਾਵੇ। ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਉਹ ਬੰਦੇ ਤੁਹਾਡੇ ਨੇ ਕਿ ਕਿਸੇ ਹੋਰ ਦੇ ਨੇ ਜਿਹੜੇ ਆਪੇ ਕਹੀ ਜਾਂਦੇ ਨੇ ਵੀ ਅਸੀਂ ਇੱਕ ਵੀ ਕੰਮ ਕਰਾ ਦਾਂਗੇ, ਸਾਡੀ ਦਾੜੀ ਐ ਮਨਾ ਦਿਓ, ਸਾਡੀ ਐ ਕਰ ਦਿਓ, ਇਹੋ ਜਿਹੀ ਵਰਡਿੰਗ ਯੂਜ਼ ਕਰੀ ਜਾਂਦੇ ਨੇ। ਮੈਂ ਤਾਂ ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਾਂ ਇਕੱਠੇ ਹੋ ਕੇ ਹੁਣ ਆਪਾਂ ਇਹ ਸੰਘਰਸ਼ ਲੜਨਾ ਪੈਣਾ ਆਪਾਂ ਨੂੰ। ਆਪਣੇ ਕੱਪੜੇ ਲੀੜੇ ਤਿਆਰ ਰੱਖੋ, ਕਈ ਦਿਨਾਂ ਲਈ ਆਪਾਂ ਨੂੰ ਲਲਹੇੜੀ ਰੋਡ ਪੁਲ ਤੇ ਧਰਨੇ ਤੇ ਬੈਠਣਾ ਪੈਣਾ, ਖਾਸ ਕਰ ਚਾਰ ਨੰਬਰ ਵਾਰਡ ਤੇ ਪੰਜ ਨੰਬਰ ਵਾਰਡ ਦੇ ਲੋਕਾਂ ਨੂੰ। ਆਪਾਂ ਹੁਣ ਇਹ ਸੰਘਰਸ਼ ਵੱਡਾ ਵਿੱਢਣਾ, ਆਪਾਂ ਪੂਰੇ ਆਪਣੇ ਪੰਜ ਸੱਤ ਦਿਨ ਲਈ ਧਰਨਾ ਲਾ ਕੇ ਲਲਹੇੜੀ ਰੋਡ ਜਾਮ ਕਰਕੇ ਤਾਂ ਇਹ ਆਪਣਾ ਕੰਮ ਸਿਰੇ ਚੜ੍ਹਨਾ, ਨਹੀਂ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਉਣਾ, ਆਪਾਂ ਨੂੰ ਐਂ ਧੱਕੇ ਖਾਣੇ ਪੈਣੇ ਨੇ ਜਿੰਨੀ ਦੇਰ ਇਹ ਗੌਰਮੈਂਟ ਹੈ। ਮੈਂ ਤਾਂ ਇਹੀ ਬੇਨਤੀ ਕਰਦਾ ਲਾਈਨਾਂ ਪਾਰ ਦੇ ਲੋਕਾਂ ਨੂੰ ਵੀ ਆਓ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਝੂਠ ਦਾ ਪਰਦਾਫਾਸ਼ ਕਰੀਏ ਤੇ ਲੋਕਾਂ ਨੂੰ ਜਿਹੜਾ ਇਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਇਹਨਾਂ ਨੂੰ ਲੋਕ ਇਹਨਾਂ ਦਾ ਚਿਹਰਾ ਲੋਕਾਂ ਅੱਗੇ ਨੰਗਾ ਕਰੀਏ। ਧੰਨਵਾਦ ਜੀ, ਜੈ ਹਿੰਦ ਜੀ।